ਮੈਂ ਸਰਬੰਸ ਸਿੰਘ ਪੰਦੇੜ ਕਿਸਾਨ ਮਜ਼ਦੂਰ ਸ਼ਰਤ ਕਮੇਟੀ ਪੰਜਾਬ ਤੋਂ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਪੰਜਾਬ ਅੰਦਰ ਅੱਜ ਲੈਂਡ ਪੂਲਿੰਗ ਪਾਲਿਸੀ ਤੇ ਹੋਰ ਨਾਂ ਮੰਗਾਂ ਨੂੰ ਲੈ ਕੇ ਸਾਰੇ ਪੰਜਾਬ ਦੇ ਅੰਦਰ ਡੀਸੀ ਦਫ਼ਤਰਾਂ ਤੇ ਲਗਭਗ 11 ਤੋਂ ਲੈ ਕੇ 2 ਵਜੇ ਦੇ ਵਿੱਚ ਵਿੱਚ ਮੰਗ ਪੱਤਰ ਜੜੇ ਆ ਉਹ ਦਿੱਤੇ ਜਾਣੇ ਆ ਔਰ ਮੰਗ ਕਰਨੀ ਆ ਭਗਵੰਤ ਮਾਨ ਸਰਕਾਰ ਕੋ ਵੀ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਆ ਇਹ ਲਗਭਗ ਜਿਹੜੇ ਤਿੰਨ ਕਾਲੇ ਕਾਨੂੰਨ ਮੋਦੀ ਨੇ ਲਿਆਂਦੇ ਸੀ ਇਹ ਕਾਲੇ ਕਾਨੂੰਨਾਂ ਵਰਗੀ ਹੀ ਲੈਂਡ ਪੂਲਿੰਗ ਪਾਲਿਸੀ ਆ ਜਿਹੜਾ ਜ਼ਮੀਨਾਂ ਜਿਹੜੀਆਂ ਅਬਜਾਊ ਜ਼ਮੀਨਾਂ ਨੇ ਪੰਜਾਬ ਅੰਦਰ ਉਦੇ ਵਿੱਚੋਂ ਕਿਸਾਨਾਂ ਦਾ ਅਜਾੜਾ ਤੈਅ ਕਰ ਰਹੀ ਹੈ ਇਹ ਤੋਂ ਗਾਂ ਚ ਹੀ ਆਵਾਜ਼ ਕਰ ਕਿਸਾਨਾਂ ਦਾ ਅਜਾੜਾ ਕਰੋ ਚਾਹੇ ਭਾਰਤ ਮਾਲਾ ਯੋਜਨਾ ਤਹਿਤ ਅਜਾੜਾ ਕੀਤਾ ਤੇ ਚੱਲ ਵੀ ਰਿਹਾ ਅੱਗੇ ਔਰ ਇਹ ਤੋਂ ਗਾਂ ਜਿਹੜਾ ਆਉਣ ਵਾਲੇ ਸਮੇਂ ਜਿਹੜੀ ਤੁਸੀਂ ਬੋਲਡ ਟ੍ਰੇਨ ਦੇ ਨਾਂ ਹੇਠ ਫਿਰ ਕਿਸਾਨਾਂ ਦੀ ਉਪਜਾਊ ਜ਼ਮੀਨਾਂ ਨੂੰ ਖੋਕੇ ਅਜਾੜਾ ਕਰਨਾ ਇਹ ਸਾਰੀ ਬੰਦ ਕਰਨ ਦੀ ਮੰਗ ਕਰਾਂਗੇ ਔਰ ਇਹ ਵੀ ਬੀਸੀ ਸਾਹਿਬਾਨਾਂ ਨੂੰ ਦੱਸਾਂਗੇ ਵੀ ਪੰਜਾਬ ਬੰਦਰ ਵਰਤਮਾਨ ਸਮੇਂ ਦੇ ਵਿੱਚ ਜ਼ੂਰੀਆ ਦੀ ਵੱਡੀ ਕਿਲਤ ਪਾਈ ਜਾ ਰਹੀ ਆ ਇਹ ਤੋਂ ਵੀ ਕਿਸਾਨ ਪ੍ਰੇਸ਼ਾਨ ਨੇ ਧੰਨਵਾਦ ਮੈਂ ਸਰਬੰਸ ਸਿੰਘ ਪੰਦੇਹਰ ਕਿਸਾਨ ਮਜ਼ਦੂਰ ਸ਼ਿੰਗਲ ਕਮੇਟੀ ਪੰਜਾਬ ਤੋਂ ਕਿਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਪੰਜਾਬ ਅੰਦਰ ਅੱਜ ਲੈਂਡ ਪੂਲਿੰਗ ਪਾਲਿਸੀ ਤੇ ਹੋਰ ਨਾਮ ਮੰਗਾਂ ਨੂੰ ਲੈ ਕੇ ਸਾਰੇ ਪੰਜਾਬ ਦੇ ਅੰਦਰ ਡੀਸੀ ਦਫਤਰਾਂ ਤੇ ਲਗਭਗ 11 ਤੋਂ ਲੈ ਕੇ 2 ਵਜੇ ਦੇ ਵਿੱਚ ਵਿੱਚ ਮੰਗ ਪੱਤਰ ਜੜੇ ਆ ਉਹ ਦਿੱਤੇ ਜਾਣੇ ਆ ਔਰ ਮੰਗ ਕਰਨੀ ਆ ਭਗਵੰਤ ਮਾਨ ਸਰਕਾਰ ਕੋ ਵੀ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਆ ਇਹ ਲਗਭਗ ਜਿਹੜੇ ਤਿੰਨ ਕਾਲੇ ਕਾਨੂੰਨ ਮੋਦੀ ਨੇ ਲਿਆਂਦੇ ਸੀ ਇਹ ਕਾਲੇ ਕਾਨੂੰਨਾ ਵਰਗੀ ਹੀ ਲੈਂਡ ਪੂਲਿੰਗ ਪਾਲਿਸੀ ਆ ਜਿਹੜਾ ਜ਼ਮੀਨਾਂ ਜਿਹੜੀਆਂ ਅਬਜ਼ਾਊ ਜ਼ਮੀਨਾਂ ਨੇ ਪੰਜਾਬ ਅੰਦਰ ਉਹਦੇ ਵਿੱਚੋਂ ਕਿਸਾਨਾਂ ਦਾ ਅਜਾੜਾ ਤੈਅ ਕਰ ਰਹੀ ਆ ਇਹਦੋਂ ਗਾਂ ਚ ਹੀ ਆਵਾਜ਼ ਕਰ ਕਿਸਾਨਾਂ ਦਾ ਅਜਾੜਾ ਕਰੋ ਚਾਹੇ ਭਾਰਤ ਮਾਲਾ ਯੋਜਨਾ ਤਹਿਤ ਅਜਾੜਾ ਕੀਤਾ ਤੇ ਚੱਲ ਵੀ ਰਿਹਾ ਅੱਗੇ ਔਰ ਇਹਦੋਂ ਗਾਂਹਾਂ ਜਿਹੜਾ ਆਉਣ ਵਾਲੇ ਸਮੇਂ ਜਿਹੜੀ ਤੁਸੀਂ ਬੋਲਟ ਟ੍ਰੇਨ ਦੇ ਨਾਂ ਹਟ ਫਿਰ ਕਿਸਾਨਾਂ ਦੀ ਉਜਾਊ ਜ਼ਮੀਨਾਂ ਨੂੰ ਖੋਕੇ ਉਜਾੜਾ ਕਰਨਾ ਇਹ ਸਾਰੀ ਬੰਦ ਕਰਨ ਦੀ ਮੰਗ ਕਰਾਂਗੇ ਔਰ ਇਹ ਵੀ ਬੀਸੀ ਸਾਹਿਬਾਨਾਂ ਨੂੰ ਦੱਸਾਂਗੇ ਵੀ ਪੰਜਾਬ ਬੰਦਰ ਵਰਤਮਾਨ ਸਮੇਂ ਦੇ ਵਿੱਚ ਯੂਰੀਆ ਦੀ ਵੱਡੀ ਕਿਲਤ ਪਾਈ ਜਾ ਰਹੀ ਆ ਇਸ ਤੋਂ ਵੀ ਕਿਸਾਨ ਪ੍ਰੇਸ਼ਾਨ ਨੇ ਧੰਨਵਾਦ ਮੈਂ ਸਰਬੰਸ ਸਿੰਘ ਪੰਦੇਰ ਕਿਸਾਨ ਮਜ਼ਦੂਰ ਸ਼ਿਕਾਇਤ ਕਮੇਟੀ ਪੰਜਾਬ ਤੋਂ ਕਸਾਨ ਮਜ਼ਦੂਰ ਮੋਰਚਾ ਭਾਰਤ ਵੱਲੋਂ ਪੰਜਾਬ ਅੰਦਰ ਅੱਜ ਲੈਂਡ ਪੂਲਿੰਗ ਪਾਲਿਸੀ ਤੇ ਹੋਰ ਨਾਂ ਮੰਗਾਂ ਨੂੰ ਲੈ ਕੇ ਸਾਰੇ ਪੰਜਾਬ ਦੇ ਅੰਦਰ ਡੀਸੀ ਦਫ਼ਤਰਾਂ ਤੇ ਲਗਭਗ 11 ਤੋਂ ਲੈ ਕੇ 2 ਵਜੇ ਦੇ ਵਿੱਚ ਵਿੱਚ ਮੰਗ ਪੱਤਰ ਜੜੇ ਆ ਉਹ ਦਿੱਤੇ ਜਾਣੇ ਆ ਔਰ ਮੰਗ ਕਰਨੀ ਆ ਭਗਵੰਤ ਮਾਨ ਸਰਕਾਰ ਕੋ ਵੀ ਜਿਹੜੀ ਇਹ ਲੈਂਡ ਪੂਲਿੰਗ ਪਾਲਿਸੀ ਆ ਇਹ ਲਗਭਗ ਜਿਹੜੇ ਤਿੰਨ ਕਾਲੇ ਕਾਨੂੰਨ ਮੋਦੀ ਨੇ ਲਿਆਂਦੇ ਸੀ ਇਹ ਕਾਲੇ ਕਾਨੂੰਨਾ ਵਰਗੀ ਹੀ ਲੈਂਡ ਪੂਲਿੰਗ ਪਾਲਿਸੀ ਆ ਜਿਹੜਾ ਜ਼ਮੀਨਾਂ ਜਿਹੜੀਆਂ ਅਬਜ਼ਾਊ ਜ਼ਮੀਨਾਂ ਨੇ ਪੰਜਾਬ ਅੰਦਰ ਉਹਦੇ ਵਿੱਚੋਂ ਕਿਸਾਨਾਂ ਦਾ ਅਜ਼ਾੜਾ ਤੈਅ ਕਰ ਰਹੀ ਆ ਇਹ ਤੋਂ ਗਾਂਚ ਹੀ ਆਵਾਦ ਕਰ ਕਿਸਾਨਾਂ ਦਾ ਅਜਾੜਾ ਕਰੋ ਚਾਹੇ ਭਾਰਤ ਮਾਲਾ ਯੋਜਨਾ ਤਹਿਤ ਅਜਾੜਾ ਕੀਤਾ ਤੇ ਚੱਲ ਵੀ ਰਿਹਾ ਅੱਗੇ ਔਰ ਇਹ ਤੋਂ ਗਾਹਾਂ ਜਿਹੜਾ ਆਉਣ ਵਾਲੇ ਸਮੇਂ ਜਿਹੜੀ ਤੁਸੀਂ ਬੋਲਡ ਟ੍ਰੇਨ ਦੇ ਨਾਂ ਹੇਠ ਫਿਰ ਕਿਸਾਨਾਂ ਦੀ ਉਜਾਊ ਜ਼ਮੀਨਾਂ ਨੂੰ ਖੋਕੇ ਅਜਾੜਾ ਕਰਨਾ ਇਹ ਸਾਰੀ ਬੰਦ ਕਰਨ ਦੀ ਮੰਗ ਕਰਾਂਗੇ ਔਰ ਇਹ ਵੀ ਡੀਸੀ ਸਹਿਬਾਨਾਂ ਨੂੰ ਦੱਸਾਂਗੇ ਵੀ ਪੰਜਾਬ ਬੰਦਰ ਵਰਤਮਾਨ ਸਮੇਂ ਦੇ ਵਿੱਚ ਜੂਰੀਆ ਦੀ ਵੱਡੀ ਕਿਲਤ ਪਾਈ ਜਾ ਰਹੀ ਆ ਇਸ ਤੋਂ ਵੀ ਕਿਸਾਨ ਪ੍ਰਸਾਨ ਨੇ ਧੰਨਵਾਦ